ਸੋਮਣੀ ਕਮੇਟੀ ਨੇ ਰਾਏ ਬਲਾਰ ਜੀ ਦੇ ਵੰਸ਼ਜਾਂ ਨੂੰ ਭਾਰਤ ਆਉਣ ਦਾ ਦਿੱਤਾ ਸੱਦਾ ਸਦਾ ਸੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਅਨਨੇਕ ਸ਼ਰਧਾਲੂ ਰਾਏ ਬਲਾਰ ਜੀ ਦੇ ਪਾਕਿਸਤਾਨ ਵਿੱਚ ਰਹਿੰਦੇ ਚਾਰ ਵੰਸ਼ਜ ਪਰਿਵਾਰਾਂ ਨੂੰ ਰਗਾ ਗੁਰੂ ਸਾਹਿਬ ਜੀ ਦੀ ਨਵੰਬਰ ਮਹੀਨੇ ਵਿੱਚ ਆ ਰਹੇ ਪ੍ਰਕਾਸ਼ ਕੁਰਪੂਰੋ ਸਮਾਗਮਾਂ ਵਿੱਚ ਸ਼ਾਮੂਲੀਅਤ ਕਰਨ ਲਈ ਭਾਰਤੋਂ ਦਾ ਸੱਦਾ ਭੇਜਿਆ ਗਿਆ ਹੈ ਰਾਏ ਬਲਾਜੀ ਦੇ ਵੰਸ਼ਸ਼ ਰਾਏ ਮਹਿੰਦ ਮੁਹੰਮਦ ਸਲੀਮ ਪੱਟੀ ਸਮੇਤ ਚਾਰ ਪਰਿਵਾਰਾਂ ਨੂੰ ਭੇਜੇ ਗਏ ਸੱਦਾ ਪੱਤਰ ਵਿੱਚ ਸ਼ੋਮਨੀ ਕਮੇਟੀ ਨੇ ਕਿਹਾ ਹੈ ਕਿ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਗੁਰਪੁਰਬ ਇਸ ਸਾਲ 15 ਨਵੰਬਰ 2024 ਨੂੰ ਸ੍ਰੀ ਅੰਮ੍ਰਿਤਸਰ ਸੁਲਤਾਨਪੁਰ ਲੋਧੀ ਡੇਰਾ ਬਾਬਾ ਨਾਨਕ ਬਟਾਲਾ ਦਿੱਲੀ ਤੇ ਨਾਨਕ ਮੱਤਾ ਉੱਤਰਾਖੰਡ ਵਿਖੇ ਸਥਿਤ ਕਈ ਗੁਰਦਾਨਾਂ ਉੱਤੇ ਮਨਾਇਆ ਜਾ ਰਿਹਾ ਹੈ ਇਸ ਲਈ ਰਾਏ ਬਲਾਜ ਜੀ ਦੇ ਵੰਸ਼ਸ਼ ਪਰਿਵਾਰ 1 ਤੋਂ 30 ਨਵੰਬਰ 2 ਜਾਂ 24 ਦੇ ਵਿਚਕਾਰ ਭਾਰਤ ਆ ਕੇ ਗੁਰੂ ਸਹਿਬਾਂ ਦੇ ਪ੍ਰਕਾਸ਼ ਗੁਰਪੁਰਬੇ ਸਮਾਗਮਾਂ ਵਿੱਚ ਸ਼ਮੂਲਿਤ ਕਰਨ ਸ਼ੋਮਨੀ ਕਮੇਟੀ ਦੇ ਇਨ੍ਹਾਂ ਪਰਿਵਾਰਾਂ ਦੇ ਭਾਰਤ ਪਹੁੰਚਣ ਉੱਤੇ ਉਹਨਾਂ ਦੀ ਰਿਹਾਈਸ਼ ਅਤੇ ਯਾਤਰਾ ਦੇ ਸਾਰੇ ਖਰਚੇ ਦਾ ਪ੍ਰਬੰਧ ਕਰਨ ਦੀ ਵੀ ਗੱਲ ਆਖੀ ਹੈ ਇਸ ਸਬੰਧ ਵਿੱਚ ਸ਼ੋਮਨੀ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੇ ਕਿਹਾ ਕਿ ਸਰਕਾਰ ਰਾਏ ਬੁਲਾਰ ਜੀਦੇ ਵੰਸ਼ਸ਼ਾ ਨੂੰ ਵਿਜੇ ਜਾਰੀ ਕਰਨ ਅਤੇ ਭਾਰਤੋਂ ਦੇ ਇਜਾਜ਼ਤ ਦੇਣ ਤਾਂ ਜੋ ਉਹ ਇੱਧਰ ਆ ਕੇ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਗੁਰਪੁਰ ਪੁਲ ਸਮਾਗਮਾ ਵਿੱਚ ਸ਼ਾਮਲ ਹੋ ਸਕਣ ਅਤੇ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਦੇ ਕੇਂਦਰੀ ਸਿੱਖ ਜਗ੍ਹਾ ਘਰ ਵਿੱਚ ਲਗਾਈ ਗਈ ਰਾਏ ਬੁਲਾਰ ਜੀ ਦੀ ਤਸਵੀਰ ਨੂੰ ਯਾਦਗਾਰ ਵਜੋਂ ਨਿਹਾਰ ਸਕਣ ਉਹਨਾਂ ਕਹਾਂ ਕਿ ਰਾਏ ਬੁਲਾਰ ਜੀ ਦੇ ਪਰਿਵਾਰ ਦਾ ਸਿੱਖਾਂ ਲਈ ਆਪਸੀ ਸਤਿਕਾਰ ਵਾਲਾ ਰਿਸ਼ਤਾ ਹੈ ਕਿਉਂਕਿ ਪਹਿਲੇ ਹੀ ਪਾਤਸ਼ਾਹ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਅਨੰਨੇ ਸ਼ਰਧਾਲੂ ਵਜੋਂ ਰਾਏ ਬਲਾਜ ਜੀ ਦੀ ਇਤਿਹਾਸ ਅੰਦਰ ਸਥਾਨ ਬਹੁਤ ਪੂਰਨ ਹੈ ਸ਼ੋਮਨੀ ਕਮੇਟੀ ਪ੍ਰਧਾਨ ਨੇ ਕਿਹਾ ਕਿ ਇਸ ਪਰਿਵਾਰ ਨੂੰ ਸ਼ੋਮਨੀ ਗੁਰਦੁਆਰਾ ਪ੍ਰਬੰਧਕ ਵੱਲੋਂ ਕਈ ਵਾਰ ਸੱਦਾ ਪੱਤਰ ਦੇਣ ਅਤੇ ਸਰਕਾਰ ਨੂੰ ਲਿਖਣ ਦੇ ਬਾਵਜੂਦ ਇਹਨਾਂ ਨੂੰ ਵੀਜ਼ਾ ਨਹੀਂ ਦਿੱਤਾ ਗਿਆ ਅਤੇ ਹੁਣ ਸਰਕਾਰਾਂ ਨੂੰ ਇਸ ਉੱਤੇ ਸਜੀਦਗੀ ਨਾਲ ਵਿਚਾਰ ਕਰਨਾ ਚਾਹੀਦਾ ਹੈ ਤਾਂ ਉਹਨਾਂ ਕਿਹਾ ਕਿ ਇਸ ਤੋਂ ਪਹਿਲਾਂ ਸਾਲ 2022 ਵਿੱਚ ਵਜੋ ਵੀ ਰਾਏ ਬਲਾਜ ਜੀ ਦੀ ਤਸਵੀਰ ਕੇਂਦਰੀ ਸਿੱਖ ਜਾਇਬਕਾਰ ਵਿੱਚ ਲਗਾਈ ਗਈ ਸੀ ਤੇ ਉਸ ਵਕਤ ਸ਼੍ਰੋਮਣੀ ਗੁਰਦੁਆਰਾ ਕਮੇਟੀ ਦੇ ਪਰਿਵਾਰ ਨੂੰ ਭਾਰਤ ਆਉਣ ਸੱਦਾ ਭੇਜਿਆ ਸੀ ਪਰ ਭਾਰਤ ਵੀਜ਼ੇ ਨੇ ਮਿਲਨ ਨਾ ਮਿਲਨ ਕਰਕੇ ਉਹ ਨਹੀਂ ਆ ਸਕੇ ਐਡਵੋਕੇਟ ਧਾਮੀ ਨੇ ਆਸ ਜਿਤਾਈਏ ਕਿ ਸਰਕਾਰ ਇਸ ਵਾਰ ਰਾਏ ਬਲਾਜ ਜੀ ਦੇ ਵੰਸ਼ ਨੂੰ ਭਾਰਤ ਆਉਣ ਲਈ ਵੀਜ਼ਾ ਦਿੱਤਾ ਜਾਵੇਗਾ ਉਹਨਾਂ ਨੂੰ ਤੇ ਅਸੀਂ ਸਾਡੀਆਂ ਪਾਵਨਾਵਾਂ ਦੀ ਕਦਰ ਕੀਤੀ